ਸੰਹੁ ਸਾਨੂੰ ਤੁਹਾਡੇ ਖੂਨ ਦੀ ਵੀਰੋ, ਰਾਹ ਤੁਹਾਡੇ ਤੇ ਆਵਾਂਗੇ। ਲੰਬੀ ਹੋਊ ਕਤਾਰ ਸ਼ਹੀਦੋ, ਮਿਲ ਕੇ ਜ਼ੁਲਮ ਮਿਟਾਵਾਂਗੇ। ਸੰਹੁ ਸਾਨੂੰ ਤੁਹਾਡੇ ਖੂਨ ਦੀ ਵੀਰੋ। ਤੁਸੀਂ ਲੋਕਾਂ ਲਈ ਖੂਨ ਡੋਲ੍ਹਿਆ, ਅਸੀਂ ਵੀ ਹਾਂ ਲੋਕਾਂ ਦੇ ਜਾਏ। ਤੁਸੀਂ ਲੋਕਾਂ ਲਈ ਖੂਨ ਡੋਲ੍ਹਿਆ, ਅਸੀਂ ਵੀ ਹਾਂ ਲੋਕਾਂ ਦੇ ਜਾਏ। ਨੀਹਾਂ ਇਸ ਦੀਆਂ ਤੁਸਾਂ ਨੇ ਭਰੀਆਂ, ਇਮਾਰਤ ਉੱਤੇ ਜਨਤਾ ਪਾਏ। ਖਿੰਡੀ ਹੋਈ ਕਰ ਜਮਾਤ ਇਕੱਠੀ, ਹੱਕੀ ਸੰਗਰਾਮ ਤੇ ਲਾਵਾਂਗੇ। ਸੰਹੁ ਸਾਨੂੰ ਤੁਹਾਡੇ ਖੂਨ ਦੀ ਵੀਰੋ। ਖੂਨ ਡੁੱਲ੍ਹਿਆ ਧਰਤ ਦੇ ਉੱਤੇ, ਸਾਨੂੰ ਉਹ ਪੁਕਾਰ ਰਿਹਾ। ਖੂਨ ਡੁੱਲ੍ਹਿਆ ਧਰਤ ਦੇ ਉੱਤੇ, ਸਾਨੂੰ ਉਹ ਵੰਗਾਰ ਰਿਹਾ। ਇਕੱਠੇ ਹੋ ਜਾਓ ਲੁਟੀਂਦੇ ਲੋਕੋ, ਸਾਨੂੰ ਸਮਾਂ ਵੰਗਾਰ ਰਿਹਾ। ਇਕੱਠੇ ਹੋ ਜਾਓ ਲੁਟੀਂਦੇ ਲੋਕੋ, ਸਾਨੂੰ ਸਮਾਂ ਵੰਗਾਰ ਰਿਹਾ। ਦੁਸ਼ਮਣ ਦੇ ਘਰ ਮੌਤ ਸੁਨੇਹਾ ਛੇਤੀ ਲੈ ਕੇ ਜਾਵਾਂਗੇ। ਸੰਹੁ ਸਾਨੂੰ ਤੁਹਾਡੇ ਖੂਨ ਦੀ ਵੀਰੋ। ਗੱਦੀ ਬੈਠ ਜਮਾਤ ਲੁਟੇਰੀ, ਕਰਦੀ ਲੋਕਾਂ ਨਾਲ ਹੇਰਾ ਫੇਰੀ। ਗੱਦੀ ਬੈਠ ਜਮਾਤ ਲੁਟੇਰੀ, ਕਰਦੀ ਲੋਕਾਂ ਨਾਲ ਹੇਰਾ ਫੇਰੀ। ਲੋਟੂ ਢਾਂਚਾ ਖਤਮ ਹੈ ਕਰਨਾ, ਕਿਉਂ ਵੀਰਿਓ ਲਾਈ ਆ ਦੇਰੀ? ਲੁਟੇਰੇ ਮੂੰਹ ਤੋਂ ਬੁਰਕਾ ਲਾਹ ਕੇ ਲੋਕਾਂ ਤਾਈਂ ਵਿਖਾਵਾਂਗੇ। ਸੰਹੁ ਸਾਨੂੰ ਤੁਹਾਡੇ ਖੂਨ ਦੀ ਵੀਰੋ। ਸੁਣੋ ਵੇ ਲੋਕੋ, ਲੁਟੀਂਦੇ ਲੋਕੋ, ਸਾਨੂੰ ਵੇਲਾ ਬੀਤ ਰਿਹਾ। ਸੁਣੋ ਵੇ ਲੋਕੋ, ਲੁਟੀਂਦੇ ਲੋਕੋ, ਸੌਣ ਦਾ ਵੇਲਾ ਬੀਤ ਗਿਆ। ਸੱਸੀਆਂ ਹੀਰਾਂ ਰਾਂਝੇ ਮਿਰਜ਼ੇ ਗਾਉਣ ਦਾ ਵੇਲਾ ਬੀਤ ਗਿਆ। ਇਕੱਠੇ ਹੋ ਕੇ ਬਣੀਏ ਲਾਟਾਂ, ਝੱਖੜ ਬਣ ਝੁੱਲ ਜਾਵਾਂਗੇ। ਸੰਹੁ ਸਾਨੂੰ ਤੁਹਾਡੇ ਖੂਨ ਦੀ ਵੀਰੋ।